ਇਹ ਤਸਵੀਰ ਨੂੰ ਧਿਆਨ ਦੇ ਨਾਲ ਦੇਖਿਓ, ਇਹ ਮੁੰਡੇ ਬਰਥਡੇ ਪਾਰਟੀ ਮਨਾਉਣ ਆਉਂਦੇ ਨੇ ਢਾਬੇ ਦੇ ਅੰਦਰ। ਇਹ ਢਾਬਾ ਮਸ਼ਹੂਰ ਢਾਬਾ ਫਗਵਾੜੇ ਵਾਲਾ ਸਰਪੰਚ ਢਾਬਾ। ਤੇ ਉਸ ਤੋਂ ਬਾਅਦ ਬਿੱਲ ਨੂੰ ਲੈ ਕੇ ਜਾਂ ਪਤਾ ਨਹੀਂ ਕਿਹੜੀ ਗੱਲ ਨੂੰ ਲੈ ਕੇ ਇਹਨਾਂ ਦੀ ਕਹਿ ਸੁਣੀ ਹੁੰਦੀ ਆ ਤੇ ਫੇਰ ਦੇਖੋ ਜੋ ਇਹਨਾਂ ਨੇ ਕੀਤਾ ਆ, ਸ਼ਰੇਆਮ ਉੱਥੇ ਜਿਹੜਾ ਆ ਗੁੰਡਾਗਰਦੀ ਹੋਈ ਆ। ਔਰ ਇੱਕ ਵਾਰ ਫਿਰ ਤੋਂ ਇਹ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਵੱਡਾ ਵੱਡਾ ਸਵਾਲ ਹੈ। ਔਰ ਇਸ ਜਗ੍ਹਾ ਦੇ ਉੱਤੇ ਜਿਹੜਾ ਆ ਫਗਵਾੜੇ ਦੇ ਵਿੱਚ ਦੇਰ ਰਾਤ ਇਹਨਾਂ ਨੇ ਗੋਲੀਆਂ ਚਲਾਈਆਂ ਆ। ਇੱਥੋਂ ਤੱਕ ਕਿ ਜਿਹੜਾ ਵਿਚਾਰਾ ਇਸ ਰੈਸਟੋਰੈਂਟ ਦਾ ਕੁੱਕ ਹੈ, ਕਹਿੰਦੇ ਉਹਦੇ ਵੀ ਇੱਟਾਂ ਮਾਰੀਆਂ ਨੇ। ਔਰ ਜਨਮ ਦਿਨ ਦੀ ਪਾਰਟੀ ਕਰਨ ਆਏ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੁੰਦੀ ਆ, ਮੌਕੇ ਦੇ ਉੱਤੇ ਓਨਰ ਪਹੁੰਚਦਾ ਆ, ਫਿਰ ਕਹਿੰਦੇ ਆ ਵੀ ਧੜਾ ਧੜ ਦਰਜਨਾਂ ਦੇ ਦਰਜਨ ਮੁੰਡੇ ਜਿਹੜਾ ਆ ਉਹ ਸੱਦਣੇ ਸ਼ੁਰੂ ਕਰ ਦਿੰਦੇ ਆ। ਤੇ ਰੈਸਟੋਰੈਂਟ ਦਾ ਜਿਹੜਾ ਸ਼ੈਫ ਹੈ, ਕਹਿੰਦੇ ਨੇ ਉਹਨਾਂ ਉੱਤੇ ਇੱਟਾਂ ਸੁੱਟ ਕੇ ਗਏ ਨੇ। ਪੂਰੀ ਜਿਹੜੀ ਘਟਨਾ ਆ CCTV ਦੇ ਵਿੱਚ ਜਿਹੜੀ ਆਈ ਆ। ਫਿਲਹਾਲ ਜਿਹੜੀ ਫਾਇਰਿੰਗ ਦੀ ਇਹ ਤਸਵੀਰ ਆ ਉਹ ਵੀ ਦੇਖ ਰਹੇ ਹੋ ਤੁਸੀਂ ਕਿ ਕਿਵੇਂ ਬਾਹਰ ਤੋਂ ਫਾਇਰਿੰਗ ਕਰ ਰਿਹਾ, ਉਹਦੀ ਫਾਇਰਿੰਗ ਦੀ ਆਵਾਜ਼ ਵੀ ਜਿਹੜੀ ਤੁਹਾਨੂੰ ਸੁਣਾਵਾਂਗੇ ਔਰ ਕਿਸ ਤਰੀਕੇ ਦੇ ਨਾਲ। ਹਾਲਾਂਕਿ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਇਦਾਂ ਕਿਸੇ ਰੈਸਟੋਰੈਂਟ 'ਚ ਕਰਨਾ ਇਹ ਬਿਲਕੁਲ ਠੀਕ ਨਹੀਂ ਹੈਗਾ, ਪਰ ਇਹ ਫਗਵਾੜੇ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਘਟਨਾ ਹੋਈ ਹੈ। ਸਰਪੰਚ ਰੈਸਟੋਰੈਂਟ ਹੈ ਔਰ ਜਨਮ ਦਿਨ ਦੀ ਪਾਰਟੀ ਕਰਨ ਆਇਆ ਮੁੰਡਿਆਂ ਨੇ ਹੁੜਦੰਗ ਕੀਤਾ ਇੱਥੇ। ਔਰ ਕਹਿੰਦੇ ਆ ਵੀ ਦਰਜਨਾਂ ਦੇ ਕਰੀਬ ਜਿਹੜੇ ਮੁੰਡੇ ਉਹਨਾਂ ਨੇ ਸੱਦੇ ਆ ਔਰ ਕਿਸੇ ਗੱਲ ਨੂੰ ਲੈ ਕੇ ਜਿਹੜਾ ਆ ਬੈਠਿਆਂ ਦੀ ਵੇਟਰ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਪੂਰਾ ਖਲਾਰਾ ਪੈਂਦਾ ਆ। ਔਰ ਇਸ ਮਾਮਲੇ ਦੇ ਵਿੱਚ ਜਿਹੜਾ ਹੁਣ ਪ੍ਰਸ਼ਾਸਨ ਜਿਹੜਾ ਉੱਥੇ ਮੌਕੇ ਦੇ ਉੱਤੇ ਪਹੁੰਚਿਆ ਆ, ਉਹਨਾਂ ਨੇ ਜਿਹੜੀ ਕਾਰਵਾਈ ਇਨੀਸ਼ੀਅਲ ਕਾਰਵਾਈ ਆ ਉਹ ਸ਼ੁਰੂ ਕਰ ਦਿੱਤੀ ਆ। ਪਰ ਸਵਾਲ ਇਹ ਆ ਵੀ ਰੰਗ 'ਚ ਭੰਗ ਦੋਹਾਂ ਦੇ ਪੈਂਦਾ, ਇੱਕ ਤਾਂ ਰੈਸਟੋਰੈਂਟ ਦੇ ਕੰਮ 'ਚ ਭੰਗ ਪੈ ਗਿਆ, ਦੂਸਰਾ ਤੁਹਾਡੇ ਕੰਮ 'ਚ ਭੰਗ ਪੈ ਗਿਆ। ਇਹ ਸਰਪੰਚ ਰੈਸਟੋਰੈਂਟ ਹੈ ਤੇ ਮੁੰਡੇ ਅਕਸਰ ਜਾਂਦੇ ਨੇ, ਸ਼ਾਮ ਨੂੰ ਬੈਠਦੇ ਉੱਠਦੇ ਨੇ, ਜਨਮ ਦਿਨ ਮਨਾਉਂਦੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਪਰ ਐਦਾਂ ਦਾ ਜਿਹੜਾ ਹੁੜਦੰਗ ਹੈ ਇਹ ਜਿਹੜਾ ਕਰਨਾ ਇਹ ਬਿਲਕੁਲ ਗਲਤ ਹੈ। ਹਾਲਾਂਕਿ ਇਹਦੇ 'ਚ ਗਲਤੀ ਅਜੇ ਤੱਕ ਪਤਾ ਨਹੀਂ ਵੀ ਕਿਸ ਧਿਰ ਦੀ ਹੈ, ਪਰ ਪੁਲਿਸ ਨੇ ਆਪਣੀ ਜਿਹੜੀ ਇਨੀਸ਼ੀਅਲ ਕਾਰਵਾਈ ਆ ਉਹ ਸ਼ੁਰੂ ਕਰ ਦਿੱਤੀ ਆ। ਸਾਡੀ ਗੱਲਬਾਤ ਵੀ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਭਾਜੀ ਕੀ ਨਾਮ ਜੀ ਆਪਣਾ?
ਰਿੰਕੂ ਆ ਬਾਈ ਨਾਮ ਮੇਰਾ।
ਭਾਜੀ ਕੀ ਨਾਮ ਤੇ ਆਪਣਾ ਜਿਹੜਾ ਰੈਸਟੋਰੈਂਟ ਆ?
ਸਰਪੰਚ ਰੈਸਟੋਰੈਂਟ ਬਾਈ।
ਤੇ ਕੀ ਮਾਮਲਾ ਕੀ ਸੀ ਰਾਤੀ ਭਾਈ ਜਿਹੜੇ ਇੱਕ ਬੰਦੇ ਆਏ ਸੀ ਰਾਤੀ?
ਭਾਈ ਕੁਛ ਵੀ ਨਹੀਂ ਹੋਇਆ ਸੀ ਯਾਰ, ਮੈਂ ਇੱਧਰੋਂ ਜਾ ਰਿਹਾ ਸੀ, ਉਹਨਾਂ ਨੇ ਮੈਂ ਕਿਹਾ ਸਟੀਲ ਦੇ ਉੱਪਰ ਉਹ ਫਰਾਈ ਪੈਨ ਰੱਖਿਆ ਸੀ ਉਹਨਾਂ ਨੇ। ਮੈਂ ਭਾਈ ਇਹ ਸਟੀਲ ਖਰਾਬ ਹੋ ਜਾਣੀ ਹੈ।
ਹੂੰ।
ਉਹ ਕਹਿੰਦੇ ਵੀ ਸਟੀਲ ਤੂੰ ਕੌਣ ਹੁੰਦਾ? ਮੈਂ ਮੈਂ ਉਸਤਾਦ ਆ ਯਾਰ, ਸ਼ੇਫ ਆ। ਮੈਂ ਕਿਹਾ ਖਰਾਬ ਹੋਈ ਨਹੀਂ ਚੀਜ਼। ਮੈਂ ਕਿਹਾ ਯਾਰ ਵੇਟਰ ਨੂੰ ਕੁਝ ਕਹਿਣਗੇ ਮਾੜਾ ਚੰਗਾ, ਉਹਦੇ ਸੈਲਰੀ 'ਚ ਪੈਸੇ ਕੱਟ ਹੋਣਗੇ।
ਹੂੰ।
ਮੈਨੂੰ ਕਹਿੰਦੇ ਤੇਰਾ ਕੰਮ ਕੱਢਾਂਗੇ ਫਲਾਨਾ ਧਲਾਨਾ, ਬਾਹਰ ਚੱਲਾਂ ਦਾ ਰੋਟੀ ਖਾ ਲੈ ਫਿਰ ਦੇਖਦੇ ਆ ਤੈਨੂੰ। ਕਹਿੰਦਾ ਇੱਥੇ ਇੱਥੇ ਹੀ ਬੈਠੇ ਸੀ ਭਾਜੀ।
ਇੱਥੇ ਬੈਠੇ ਸੀਗੇ ਤੁਹਾਡੇ ਰੈਸਟੋਰੈਂਟ 'ਚ?
ਕਿੰਨੇ ਮੁੰਡੇ ਸੀਗੇ?
ਤੇ ਕਿੰਨੇ ਜਾਣੇ ਸੀਗੇ?
ਦਸ ਬਾਰਾਂ ਦਸ ਬਾਰਾਂ ਬਣੇ ਸੀ, ਬਾਰਾਂ ਕੇ ਜਣੇ ਸੀ।
ਤੇ ਪਤਾ ਲੱਗਾ ਭਾਜੀ ਕਿੱਥੇ ਦੇ ਬੰਦੇ ਆ?
ਭਾਈ ਉਹ ਕਹਿ ਰਹੇ ਸੀ ਬਾਬਾ ਗਦੀ ਦੇ ਅਸੀਂ ਹੈਗੇ ਆ, ਤੁਹਾਨੂੰ ਦੇਖ ਲਾਂਗੇ ਫਲਾਨਾ ਤਲਾਨਾ।
ਕੀ ਭਾਜੀ, ਉਹ ਖਾਣ ਪੀਣ ਆਏ ਸੀ ਇੱਥੇ?
ਇਹ ਜਨਮ ਦਿਨ ਦੀ ਪਾਰਟੀ ਹੈ, ਬਰਥਡੇ ਸੀ ਕਿਸੇ ਦਾ।
ਤੇ ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਰੈਸਟੋਰੈਂਟ ਸ਼ੇਫ ਹਾਂ ਭਾਜੀ ਮੈਂ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਭਾਈ ਇਹ ਸੀ ਸਾਢੇ ਦਸ ਵਜੇ ਦੇ ਘਰਾਂ ਦੇ ਵਿੱਚ ਵੀ ਟਾਈਮ ਸੀ।
ਤੇ ਕਿੱਥੇ ਕਿੰਨੇ ਗੋਲੀਆਂ ਕਿੰਨੀਆਂ ਚਲਾ ਕੇ ਗਏ ਫਿਰ ਉਹ?
ਦਸ ਬਾਰਾਂ ਰੈਪ ਫਾਇਰ ਤੇ ਕੀਤੇ ਉਹਨਾਂ ਨੇ।
ਕਿੰਨਾ ਕਿੰਨਾ ਕੋਲ ਅਸਲਾ ਸੀਗਾ ਭਾਜੀ?
ਭਾਈ ਇੰਨਾ ਨਹੀਂ ਪਤਾ ਲੱਗਾ, ਹੁਣ ਧੁੰਦ ਪਈ ਸੀ।
ਕੀ ਵੀਡੀਓ ਦੇ ਵਿੱਚ ਆਇਆ ਕੋਈ?
ਵੀਡੀਓ ਦੇ ਵਿੱਚ ਆਇਆ ਹੋਣਾ ਭਾਜੀ।
ਕਿੰਨੇ ਕੁ ਵਿਅਕਤੀ ਹੈ?
ਕਹਿ ਤੇ ਰਹੇ ਦਸ ਬਾਰਾਂ ਵੀਹ ਪੱਚੀ ਬੰਦੇ ਤਾਂ ਹੋਣੇ ਆ ਪਿੱਛੇ, ਦ- ਪੰਜ ਛੇ ਜਣੇ ਮੋਹਰੇ ਆਏ ਸੀ।
ਅੱਛਾ ਜੀ।
ਬਾਕੀ ਦਸ ਪੰਦਰਾਂ ਜਣੇ ਪਿੱਛੇ ਖੜੇ ਸੀ ਭਾਜੀ।
ਸੜਕ ਤੇ ਚਲਾਉਂਦੇ ਪਏ ਸੀ।
ਤੇ ਪੁਲਿਸ ਨੂੰ ਕਿੰਨੇ ਕੁ ਵਜੇ ਫੋਨ ਕੀਤਾ ਤੁਸੀਂ?
ਬਾਰਾਂ ਵਜੇ।
ਪੁਲਿਸ ਨੂੰ ਬਾਰਾਂ ਕੁ ਵਜੇ ਫੋਨ ਕੀਤਾ ਭਾਜੀ।
ਕੋਈ ਜਾਨੀ ਨੁਕਸਾਨ ਹੋਇਆ ਭਾਈ ਜਾਂ ਕਿੱਦਾਂ?
ਜਾਨੀ ਭਾਈ ਤੋੜ ਭੰਜ ਕਰ ਗਿਆ ਪਿਛਲੇ ਸਾਰੀ।
ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ।
ਤੁਹਾਡੇ ਹਿਸਾਬ ਨਾਲ ਕਿੰਨੇ ਕੁ ਫਾਇਰ ਹੋਏ ਆ?
ਅੱਠ ਫਾਇਰ ਹੋਏ ਭਾਜੀ।
ਸਾਰੇ ਹਵਾ 'ਚ ਕੀਤੇ ਜੀ?
ਅੱਠ ਫਿਰ ਹਵਾ 'ਚ ਹੀ ਕੀਤੇ ਭਾਜੀ, ਹਵਾ 'ਚ ਹੀ ਕੀਤੇ ਆ।
ਹਵਾ 'ਚ ਕੀਤੇ ਭਾਜੀ।
ਮੇਰਾ ਮੋਢਾ ਹਿਲਾ ਕੇ ਹੋਇਆ ਭਾਜੀ ਉਹ।
ਤੇ ਪੁਲਿਸ ਆ ਗਈ ਸੀ ਭਾਜੀ ਮੌਕੇ ਤੇ?
ਹਾਂਜੀ, ਆ ਗਏ ਸੀ।
ਹਾਂਜੀ, ਪੁਲਿਸ ਪੁਲਿਸ ਤੇ ਆ ਗਏ ਸੀ ਭਾਜੀ।
ਤੇ ਜਿਹੜੇ ਉਹ ਖੋਲ ਵਗੈਰਾ ਮਿਲੇ ਆ ਕੋਈ ਇੱਥੋਂ?
ਨਹੀਂ ਨਹੀਂ ਭਾਜੀ, ਰਿਵਾਲਵਰ ਨਾਲ ਕੀਤੇ ਫਾਇਰ।
ਖੋਲ ਦਾ ਪਰਿਵਾਰ ਨਾਲ ਕੀਤੇ ਭਾਜੀ, ਪਰਿਵਾਰ ਨਾਲ ਹੀ।
ਠੀਕ ਠੀਕ ਹੈ ਭਾਈ।
ਤੇ ਹੁਣ ਪਰਚਾ ਵਗੈਰਾ ਕਿੱਦਾਂ ਦਾ ਪਤਾ ਲੱਗਾ?
ਪਰਚਾ ਹੋ ਗਿਆ, ਮੈਡੀਕਲ ਹੋ ਗਿਆ ਭਾਜੀ।
ਪਰਚਾ ਹੋ ਗਿਆ ਭਾਜੀ।
ਭਾਜੀ, ਕੀ ਨਾਮ ਜੀ ਆਪਣਾ?
ਅਮਨਦੀਪ ਸਿੰਘ।
ਇਹ ਭਾਜੀ, ਕੀ ਨਾਮ Restaurant ਦਾ?
ਸਰਪੰਚ ਕਨਾਨ ਫਿਸ਼ ਪੁਆਇੰਟ।
ਭਾਜੀ, ਕੀ ਮਾਮਲਾ ਸੀ ਰਾਤੀ ਜਿਹੜੇ ਫਾਇਰ ਵਗੈਰਾ ਹੋਏ ਇੱਥੇ?
ਰਾਤੀ ਜੇ ਕਸਟਮਰ ਸੀਗੇ, ਦਸ ਬਾਰਾਂ ਜਣੇ ਸੀਗੇ ਇਹ, ਤੇ ਆਪਣੇ Birthday ਪਾਰਟੀ ਕਰ ਰਹੇ ਸੀਗੇ ਤੇ ਸਾਰੇ ਮੁੰਡੇ ਮੁੰਡੇ ਇਕੱਠੇ ਹੋ ਕੇ ਬਰਥ ਆਪਣੀ ਪਾਰਟੀ ਕਰ ਰਹੇ ਸੀਗੇ। ਪਹਿਲਾਂ ਇਹ ਤ- ਅਹ ਆਪਸ ਵਿੱਚ ਲੜ ਪਏ ਆ, ਬਹਿਸ ਹੋਈ ਇਹਨਾਂ ਦੀ ਕਿਸੇ ਗੱਲ ਤੇ, ਤੇ ਉਸ ਤੋਂ ਬਾਅਦ ਚ ਬਾਹਰ ਉਹ ਆਪਣੇ ਫਰਾਈ ਪੈਨ ਵਗੈਰਾ ਉਹਨਾਂ ਉਹਦੇ ਉੱਤੇ ਰੱਖ ਲਿੱਤਾ ਟੇਬਲ ਦੇ ਉੱਤੇ, ਗਰਮ ਸੀਗਾ, ਕੋਲੇ ਪਵਾ ਕੇ ਉੱਤੇ ਰੱਖਿਆ। ਉਤੋਂ ਰਿੰਕੂ ਨੇ ਮਨਾ ਕੀਤਾ, ਜਿਹੜਾ ਸ਼ੈਫ ਹੈਗਾ, ਵੀ ਇਹ ਤਾਂ ਨਾ ਉਹ ਟੇਬਲ ਖਰਾਬ ਹੋ ਜਾਏਗਾ ਨਾ। ਉਸ ਤੋਂ ਬਾਅਦ ਉਹਦੇ ਨਾਲ ਲੜ ਪਏ ਆ, ਬਹਿਸ ਵੀ ਉਹਨਾਂ ਨਾਲ ਲੜਨ ਲੱਗ ਪਏ ਤੇ ਪਿੱਛੇ ਪੋਲ ਵਗੈਰਾ ਪੱਟ ਕੇ ਉਹਦੇ ਮਾਰਿਆ ਮੋਢੇ ਤੇ, ਉਹਦਾ ਮੋਢਾ ਉਤਰ ਗਿਆ ਕਾਫੀ।
ਹੂੰ। ਤੇ ਹੋਰ ਭਾਜੀ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਔਰ ਉਸ ਤੋਂ ਬਾਅਦ ਚ ਜਦੋਂ ਇਹਨਾਂ ਨੂੰ ਪਹਿਲਾਂ ਭੇਜ ਦਿੱਤਾ, ਗੱਲ ਕ- ਸਾਰੇ ਇਹਨਾਂ ਨਾਲ ਕਰਕੇ ਇਹਨਾਂ ਨੂੰ ਭੇਜ ਦਿੱਤਾ ਤੇ ਆਪਣੇ ਸਟਾਫ ਨੂੰ ਵੀ ਬਿਠਾ ਦਿੱਤਾ ਅੰਦਰ ਵੀ ਚਲੋ ਕੋਈ ਗੱਲ ਨਹੀਂ, ਜਿਹੜੀ ਕੋਈ ਗੱਲ ਆ ਆਪਾਂ ਸਵੇਰੇ ਬੈਠ ਕੇ ਕਰ ਲਾਂਗੇ। ਪਰ ਉਸ ਤੋਂ ਬਾਅਦ ਚ ਫਿਰ ਆ ਕੇ ਬਾਹਰ ਇੱਟਾਂ ਮਾਰਨ ਲੱਗ ਪਏ। ਉਸ ਤੋਂ ਬਾਅਦ ਚ ਸ਼ਟਰ ਸ਼ੁਟਰ ਭੰਨੇ ਆ ਕਾਫੀ, ਆ ਫਲੈਕਸ ਜਿੰਨੀਆਂ ਬਾਹਰ ਆ, ਕੈਮਰਾ ਤੋੜਿਆ ਹੈਗਾ, ਫਲੈਕਸ ਵਗੈਰਾ ਸਾਰੀਆਂ ਫੜ ਦਿੱਤੀਆਂ ਹੈਗੀਆਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਜਿਹੜੀ ਹੈ ਐਫ ਆਈ ਆਰ ਲਿਖਾਤੀ ਸੀਗੀ।
ਤੇ ਫਾਇਰ ਵਗੈਰਾ ਕਿੰਨੇ ਹੋਏ ਆ ਭਾਜੀ ਬਾਅਦ?
ਉਹ ਤਕਰੀਬਨ ਸੱਤ ਅੱਠ ਫਾਇਰ ਹੀ ਕੀਤੇ ਆ, ਹਵਾਈ ਫਾਇਰ ਕੀਤੇ ਆ ਇਹਨਾਂ ਨੇ ਸਾਰੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਤਕਰੀਬਨ ਪੌਣੇ ਕੁ ਦੋ ਵਜੇ ਦਾ ਆਸ-ਪਾਸ ਟਾਈਮ ਹੋਊਗਾ ਉਹ, ਕਿਉਂਕਿ ਲੜਾਈ ਜਿਹੜੀ ਪਹਿਲਾਂ ਹੋਈ ਹੈ ਬਾਰਾਂ ਕੁ ਵਜੇ, ਬਾਰਾਂ ਸਾਢੇ ਬਾਰਾਂ ਵਜੇ ਚਲੇ ਗਏ ਸੀ।
ਹੂੰ। ਤੇ ਦੁਬਾਰਾ ਆਏ ਸੀਗੇ ਫਿਰ ਇਹ?
ਇਹ ਦੁਬਾਰਾ ਆਏ ਆ ਬਾਅਦ ਚ ਫਿਰ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਆਪਣਾ Restaurant ਕਿੰਨੇ ਵਜੇ ਤੱਕ ਖੁੱਲ੍ਹਾ ਹੁੰਦਾ ਭਾਜੀ?
ਭਾਈ ਆਪਣਾ ਅਹ, ਗਿਆਰਾਂ ਵਜੇ ਤੱਕ ਹੁੰਦਾ ਹੈ, ਪਰ ਤਿਆਰੀ ਤੁਰੀ ਕਲੋਜ਼ਿੰਗ ਕਰਦੇ ਆ ਸਾਨੂੰ ਘੰਟਾ ਡੇਢ ਘੰਟਾ ਬਾਅਦ ਚ ਲੱਗੇ ਹੀ ਜਾਂਦਾ, ਬਾਰਾਂ ਸਾਢੇ ਬਾਰਾਂ ਸਾਨੂੰ ਹੋਈ ਜਾਂਦੇ ਆ।
ਤੇ ਮੁੰਡੇ ਪਤਾ ਲੱਗੇ ਭਾਜੀ ਕਿੱਥੇ ਦੇ?
ਮੁੰਡੇ ਆਪਣੇ ਲਗਭਗ ਫਗਵਾੜੇ ਦੇ ਹੀ ਹੈਗੇ ਸਾਰੇ, ਇਹ ਲੋਕਲ ਹੀ ਹੈ।
ਤੇ ਪੁਲਿਸ ਵਗੈਰਾ ਰਾਤੀ ਆਈ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਆ ਗਏ ਸੀ।
ਤੇ ਖੋਲ ਵਗੈਰਾ ਵੀ ਲੱਭੇ ਸਰ ਕੋਈ ਇੱਥੋਂ?
ਨਹੀਂ, ਖੋਲ ਵਗੈਰਾ ਨਹੀਂ ਸਾਨੂੰ ਮਿਲੇ ਕਿਉਂਕਿ ਉਹ ਸੜਕ ਦੇ ਪਰਲੇ ਪਾਸੇ ਪਰੇ ਖੜੇ ਸੀਗੇ।
ਕਿੰਨੇ ਕ ਪਤਾ ਤੁਹਾਨੂੰ ਕਿੰਨੇ ਕੁ ਹਥਿਆਰ ਸੀ ਇਹਨਾਂ ਕੋਲ?
ਨਹੀਂ, ਏਦਾਂ ਨਹੀਂ, ਮ- ਜਿਹੜੇ ਰੋਡਾਂ ਵਗੈਰਾ ਸੀਗੀਆਂ ਨਾ, ਜਿ ਤਕਰੀਬਨ ਜਿੰਨੇ ਮੁੰਡੇ ਸੀ ਸਭ ਕੋਲ ਸੀਗੀ।
ਕਸਟਮਰ ਵਗੈਰਾ ਪੁਰਾਣੇ ਸੀਗੇ ਵੀ ਅੱਗੇ ਵੀ ਆਉਂਦੇ ਦੇਖੇ ਆ?
ਪਹਿਲਾਂ ਵੀ ਆਉਂਦੇ ਹੈਗੇ, ਪਹਿਲਾਂ ਵੀ ਆਏ ਹੈਗੇ।
ਤੇ ਢਾਬੇ ਆਪਣੇ ਇੱਥੇ Restaurant ਦਾ ਕੀ ਕੀ ਨੁਕਸਾਨ ਹੋਇਆ ਜੀ?
Restaurant ਦੇ ਵਿੱਚ ਸ਼ਟਰ ਵਗੈਰਾ ਤੋੜੇ ਹੈਗੇ, ਕੈਮਰਾ ਤੋੜਿਆ।